ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪੋ ਕੇਹਾ ਕਾੜਾ ਜੀਉ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਹੀ ਮੇਰਾ ਪਿਤਾ ਹੈ, ਤੂੰ ਹੀ ਮੇਰਾ ਮਾਤਾ ਮਹਾਰਾਜ ਜੀ। ਬਸ ਤੇਰਾ ਨਾਮ ਸਿਮਰ ਕੇ ਲਾਹਾ ਲੈ ਲਈਏ, ਇਹ ਦਾਤ ਮਹਾਰਾਜ ਜੀ ਸਭ ਨੂੰ ਬਖਸ਼ੋ ਮਹਾਰਾਜ, ਦਇਆ ਕਰੋ, ਮਿਹਰ ਕਰੋ ਮਹਾਰਾਜ ਜੀਓ। ਜਗ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜੇ ਦੁਆਰ ਉਬਰੈ ਤੇ ਤੇ ਲਏ ਉਬਾਰ। ਵਾਹਿਗੁਰੂ, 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 ਵਾਹਿਗੁਰੂ।